ਕੋਲਗੇਟ ਵਿੱਚ ਦੋ ਚੀਜ਼ਾਂ ਮਿਕਸ ਕਰਕੇ ਜੇ ਤੁਹਾਡਾ ਚਿਹਰਾ ਕਾਲਾ ਪੈ ਗਿਆ ਹੈ, ਚਿਹਰੇ ਤੇ ਟੈਨਿੰਗ ਹੈ, ਚਿਹਰੇ ਤੇ ਬਹੁਤ ਸਾਰੀਆਂ ਛਾਈਆਂ ਨੇ, ਦਾਗ ਨੇ, ਧੱਬੇ ਨੇ, ਮੈਲ ਜੰਮੀ ਹੋਈ ਹੈ, ਚਿਹਰਾ ਬਿਲਕੁਲ ਹੀ ਡੱਲ ਲੱਗ ਰਿਹਾ ਹੈ, ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਲਗਾ ਕੇ ਆਪਣੇ ਚਿਹਰੇ ਨੂੰ ਬਹੁਤ ਖੂਬਸੂਰਤ ਤੇ ਬਹੁਤ ਗਲੋਇੰਗ ਕਰ ਸਕਦੇ ਹੋ।
ਮੇਰਾ ਨਾਮ ਹੈ ਜੀ ਬਿੰਦੂ। ਵੀਡੀਓ ਤੇ ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਤੁਹਾਨੂੰ ਵੀ ਦੱਸਦੀ ਹਾਂ, ਤੁਸੀਂ ਵੀ 2 ਰੁਪਏ ਦੇ ਵਿੱਚ ਘਰ ਵਿੱਚ ਹੀ ਤੁਸੀਂ ਆਪਣੀ ਜਿਹੜੀ ਟੈਨਿੰਗ ਹੈ ਉਹਨੂੰ ਖਤਮ ਕਰ ਸਕਦੇ ਹੋ, ਰੰਗ ਨੂੰ ਦੁੱਧ ਨਾਲੋਂ ਚਿੱਟਾ ਕਰ ਸਕਦੇ ਹੋ। ਮੈਂ ਕੀਤਾ ਹੈ, ਤੁਹਾਨੂੰ ਵੀ ਦੱਸਦੀ ਹਾਂ, ਬਹੁਤ ਕੰਮ ਦੀ ਚੀਜ਼ ਹੈ। ਧਿਆਨ ਨਾਲ ਵੀਡੀਓ ਦੇਖਣੀ, ਪੂਰੀ ਜਿਹੜੇ ਇੰਗਰੀਡੀਐਂਟ ਨੇ, ਪੂਰੀ ਜਾਣਕਾਰੀ ਜਿਹੜੀ ਤੁਸੀਂ ਕਾਪੀ ਤੇ ਲਿਖ ਲੈਣੀ। ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਅਗਰ ਤੁਸੀਂ ਹਫਤੇ ਦੇ ਵਿੱਚ 4 ਵਾਰੀ ਲਗਾਉਂਦੇ ਹੋ, ਤੁਹਾਡੀ ਜਿਹੜੀ ਜੰਮੀ ਮੈਲ ਹੈ, ਤੁਹਾਡੀਆਂ ਛਾਈਆਂ, ਤੁਹਾਡੀ ਜਿਹੜੀ ਟੈਨਿੰਗ ਹੈ ਜੜ੍ਹ ਤੋਂ ਰਿਮੂਵ ਹੋ ਜਾਏਗੀ। ਚਿਹਰਾ ਇੱਕਦਮ ਵਾਈਟ ਤੇ ਇੱਕਦਮ ਕਲੀਨ ਹੋ ਜਾਏਗਾ। ਸਰਦੀਆਂ ਦੇ ਵਿੱਚ ਤੁਹਾਨੂੰ ਹੋਰ ਕੁਝ ਲਗਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ। ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਹੋਰ ਕੁਝ ਲਗਾਉਣਾ ਹੀ ਨਹੀਂ ਸੀ, ਇੰਨੀ ਵਧੀਆ ਮੇਰੀ।
ਤੇ ਹਾਂਜੀ, ਚਲੋ ਫਟਾਫਟ ਮੈਂ ਦੱਸਦੀ ਹਾਂ ਤੁਹਾਨੂੰ ਰੈਮਡੀ। ਰੈਮਡੀ ਨੋਟ ਕਰ ਲੈਣਾ, ਜੇ ਨਾ ਲਿਖੀ ਤਾਂ ਤੁਹਾਨੂੰ ਯਾਦ ਨਹੀਂ ਰਹਿਣੀ, ਨਹੀਂ ਤਾਂ ਵੀਡੀਓ ਨੂੰ ਸੇਵ ਕਰ ਲੈਣਾ। ਪਹਿਲਾਂ ਤੁਸੀਂ ਲੈਣੀ ਕੌਫੀ, ਜਿਹੜੀ ਘਰੇ ਆਪਾਂ ਆਮ 2 ਰੁਪਏ ਦਾ ਪਾਊਚ ਹੁੰਦਾ ਕੌਫੀ ਵਾਲਾ ਤੇ ਵਰਤਦੇ ਹਾਂ, ਉਹ ਲੈਣੀ ਕੌਫੀ। ਉਹਦੇ ਵਿੱਚ ਪਾਉਣਾ ਤੁਸੀਂ ਬੇਕਿੰਗ ਪਾਊਡਰ, ਠੀਕ ਹੈ ਜੀ। ਇੱਕ ਮਿੱਠਾ ਸੋਡਾ ਹੁੰਦਾ, ਉਹ ਨਹੀਂ ਲੈਣਾ, ਬੇਕਿੰਗ ਪਾਊਡਰ ਜਿਹੜਾ ਹੁੰਦਾ ਉਹ ਲੈਣਾ, ਜਿਹੜਾ ਆਪਾਂ ਕੇਕ ਵਿੱਚ ਇਸਤੇਮਾਲ ਕਰਦੇ ਹਾਂ। ਅੱਧਾ ਚਮਚਾ ਲੈ ਲਿਆ ਇੱਥੇ ਆਪਾਂ ਬੇਕਿੰਗ ਪਾਊਡਰ ਦਾ। ਔਰ ਮਟਰ ਦੇ ਦਾਣੇ ਜਿੰਨੀ ਲੈਣੀ ਹੈ ਤੁਸੀਂ ਕੋਲਗੇਟ, ਵਾਈਟ ਕੋਲਗੇਟ ਲੈਣੀ ਹੈ। ਦੇਖੋ, ਮੇਰੀ ਕੋਲਗੇਟ ਖਤਮ ਹੋ ਗਈ, ਪਰ ਫਿਰ ਵੀ ਮੈਂ ਉਹਦੇ ਵਿੱਚੋਂ ਕੱਢ ਲਈ ਹੈ। ਤੇ ਇੰਨੀ ਕੁ ਕੋਲਗੇਟ ਲੈ ਕੇ ਇਹਦੇ ਵਿੱਚ ਪਾਉਣਾ ਤੁਸੀਂ ਨਿੰਬੂ ਦਾ ਰਸ। ਥੋੜ੍ਹਾ ਜਿਹਾ ਪਹਿਲਾਂ ਕੋਕੋਨਟ ਆਇਲ ਵਿੱਚ ਜ਼ਰੂਰ ਮਿਕਸ ਕਰਨਾ ਹੈ, ਥੋੜ੍ਹਾ ਜਿਹਾ ਕੋਕੋਨਟ ਆਇਲ ਪਾਉਣਾ ਹੈ। ਸ਼ਾਇਦ ਮੈਂ ਨਜ਼ਰ ਨਹੀਂ ਆਇਆ ਹੈਗਾ ਤੁਹਾਨੂੰ ਵਿੱਚ ਜਦੋਂ ਮੈਂ ਪਾ ਰਹੀ ਸੀ। ਤੇ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਜਦੋਂ ਤੁਸੀਂ ਮਿਕਸ ਕਰ ਲੈਣਾ, ਇੱਕਦਮ ਇਹ ਝੱਗ ਜਿਹਾ ਬਣ ਜਾਣਾ ਹੈ। ਇਹੀ ਝੱਗ ਜਿਹੜਾ ਤੁਹਾਡੀ ਟੈਨਿੰਗ ਨੂੰ ਠੀਕ ਕਰੇਗਾ, ਤੁਹਾਡੀ ਟੈਨਿੰਗ ਰਿਮੂਵ ਕਰੇਗਾ, ਚਿਹਰਾ ਇੱਕਦਮ ਚਾਂਦੀ ਵਾਂਗੂ ਚਮਕੇਗਾ। ਤੁਸੀਂ ਇਹ ਵਾਲੀ ਰੈਮਡੀ ਇਸਤੇਮਾਲ ਕਰਕੇ ਲਗਾ ਕੇ ਦੇਖਣਾ, ਮੈਂ ਤੁਹਾਨੂੰ ਲਗਾ ਕੇ ਵੀ ਦੱਸਦੀ ਹਾਂ, ਪੂਰੀ ਵੀਡੀਓ ਦੇਖੋ।
ਤੁਸੀਂ ਦੇਖਿਆ ਏ, ਬਹੁਤ ਹੀ ਕੰਮ ਦਾ ਬਣ ਕੇ ਇਹ ਵਾਲਾ ਜਿਹੜਾ ਫੇਸ ਪੈਕ ਹੈ ਤਿਆਰ ਹੋ ਗਿਆ। ਕੌਫੀ ਹੈ, ਥੋੜ੍ਹੀ ਜਿਹੀ ਕੋਲਗੇਟ, ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਬੇਕਿੰਗ ਸੋਡਾ ਜਿਹੜਾ ਹੁੰਦਾ ਉਹ ਲੈਣਾ ਹੈ, ਨਿੰਬੂ ਲੈਣਾ ਹੈ ਤੇ ਥੋੜ੍ਹਾ ਜਿਹਾ ਵਿੱਚ ਨਾਰੀਅਲ ਦਾ ਤੇਲ ਪਾਉਣਾ। ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰਕੇ ਤੇ ਇੱਕ ਬਹੁਤ ਹੀ ਵਧੀਆ ਜਿਹਾ ਇਹ ਵਾਲਾ ਬਣ ਜਾਂਦਾ ਹੈ, ਠੀਕ ਹੈ। ਤੇ ਇਹ ਜਿਹੜੀ ਚੀਜ਼ ਹੈ ਇਹ ਬਹੁਤ ਹੀ ਕੰਮ ਦੀ ਚੀਜ਼ ਹੈ, ਕੋਈ ਵੀ ਚਿਹਰੇ ਤੇ ਉਹ ਨਹੀਂ ਕਰੇਗੀ। ਕਈਆਂ ਨੂੰ ਹੋਵੇਗਾ ਕਿ ਕੋਲਗੇਟ ਹੈ ਜਾਂ ਇਹਦੇ ਵਿੱਚ ਸੋਡਾ ਪਾਇਆ ਹੈ, ਸਾਡੀ ਸਕਿਨ ਨੂੰ ਇਹ ਕੁਛ ਕਰੇਗਾ, ਬਿਲਕੁਲ ਵੀ ਨਹੀਂ। ਸਕਿਨ ਸਗੋਂ ਸਾਫ਼ ਹੋਵੇਗੀ, ਸਗੋਂ ਜਿਹੜੀ ਜੰਮੀ ਟੈਨਿੰਗ ਹੈ ਉਹ ਖਤਮ ਹੋ ਜਾਵੇਗੀ, ਚਿਹਰਾ ਇੱਕਦਮ ਵਾਈਟ ਤੇ ਇੱਕਦਮ ਕਲੀਨ ਹੋ ਜਾਏਗਾ। ਤੁਹਾਡੇ ਸਾਹਮਣੇ ਹੀ ਤੁਹਾਨੂੰ ਲਗਾ ਕੇ ਦੱਸਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਨੇ ਨਾ ਬਿਲਕੁਲ ਵੀ ਉਹ ਨਾ ਸੋਚਣ ਕਿ ਸ਼ਾਇਦ ਵੀ ਇਹਦੇ ਨਾਲ ਕੋਈ ਵੀ ਨੁਕਸਾਨ ਹੋਵੇ ਚਿਹਰੇ ਤੇ। ਮੈਂ ਤੁਹਾਡੇ ਦੇਖੋ, ਮੈਂ ਲਗਾ ਕੇ ਤੁਹਾਨੂੰ ਦੱਸ ਰਹੀ ਹਾਂ। ਮੈਂ ਹਰ ਚੀਜ਼ ਜਿਹੜੀ ਆਪਣੇ ਚਿਹਰੇ ਤੇ ਲਗਾ ਕੇ ਤਾਂ ਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਤਾਂ ਜੋ ਮੇਰੀਆਂ ਭੈਣਾਂ ਨੂੰ ਡਾਊਟ ਨਾ ਰਵੇ ਕਿ ਸ਼ਾਇਦ ਵੀ ਆਪਣੇ ਲਗਾਉਂਦੇ ਨੇ ਕਿ ਨਹੀਂ ਲਗਾਉਂਦੇ, ਕਿ ਸਾਨੂੰ ਦੱਸ ਦਿੰਦੇ ਨੇ, ਠੀਕ ਹੈ।
ਇਹ ਜਿਹੜਾ ਫੇਸ ਪੈਕ ਦੱਸਿਆ ਨਾ ਅੱਜ ਦਾ, ਇਹ ਹੈਗਾ ਖਾਸ ਕਰਕੇ ਜਿਨ੍ਹਾਂ ਦੇ ਟੈਨਿੰਗ ਹੈ। ਟੈਨਿੰਗ ਮਤਲਬ ਜਿਹੜੀ ਧੁੱਪ ਦੇ ਨਾਲ ਕਲਰ ਜਿਹੜਾ ਕਾਲਾ ਹੋ ਜਾਂਦਾ, ਗਰਦਨ ਗੋਰੀ ਹੁੰਦੀ ਹੈ, ਸਾਰਾ ਸਰੀਰ ਜਿਹੜਾ ਠੀਕ ਹੁੰਦਾ, ਜਿੱਥੇ ਜਿੱਥੇ ਆਪਣੇ ਕੱਪੜੇ ਇੱਦਾਂ ਨਹੀਂ ਹੁੰਦੇ ਉੱਥੋਂ ਆਪਣਾ ਕਾਲਾਪਨ ਆ ਜਾਂਦਾ, ਕਈ ਵਾਰ ਬਾਹਾਂ ਤੋਂ, ਪੈਰਾਂ ਤੋਂ, ਗਰਦਨ ਤੋਂ ਤੇ ਸਕਿਨ ਤੋਂ। ਤੇ ਇਹ ਵਾਲਾ ਫੇਸ ਪੈਕ ਤੁਸੀਂ ਲਗਾ ਕੇ ਇਸ ਤਰੀਕੇ ਨਾਲ ਆਪਣੀ ਟੈਨਿੰਗ ਜਿਹੜੀ ਹੈ ਉਹਨੂੰ ਠੀਕ ਕਰ ਸਕਦੇ ਹੋ। ਜੰਮੀ ਹੋਈ ਮੈਲ ਉਹ ਜਿਹੜੀ ਇਹ ਜਿਹੜਾ ਬੇਕਿੰਗ ਪਾਊਡਰ ਹੈ ਨਾ ਉਖਾੜ ਦਿੰਦਾ ਹੈ, ਤੁਹਾਡੀ ਜਿਹੜੀ ਰੀਅਲ ਸਕਿਨ ਹੈ ਨਾ ਉਹ ਨਜ਼ਰ ਆਉਣ ਲੱਗ ਜਾਂਦੀ ਹੈ ਤੇ ਉੱਪਰੋਂ ਗੰਦੀ ਜਿਹੜੀ ਜਿੰਨੀ ਵੀ ਤੁਹਾਡੀ ਡਸਟ ਵਾਲੀ ਚਮੜੀ ਹੈ ਉਹ ਸਾਰੀ ਹੀ ਉਤਰ ਜਾਏਗੀ। ਕਿਉਂਕਿ ਆਪਾਂ ਸਾਬਣ ਫੇਸ ਵਾਸ਼ ਲਗਾਉਂਦੇ ਉਹਦੇ ਨਾਲ ਟੈਨਿੰਗ ਨਹੀਂ ਖਤਮ ਹੁੰਦੀ, ਉਹਨਾਂ ਸਿਰਫ ਚਿਹਰੇ ਦੀ ਸਫਾਈ ਹੁੰਦੀ ਹੈ ਤੇ ਜਿਹੜੀ ਅੰਦਰ ਟੈਨਿੰਗ ਧੁੱਪ ਦੀ ਵਜ੍ਹਾ ਨਾਲ ਸਕਿਨ ਦੇ ਅੰਦਰ ਤੱਕ ਉਹ ਜੰਮ ਚੁੱਕੀ ਹੈ ਉਹ ਨਹੀਂ ਸਾਫ਼ ਹੁੰਦੀ। ਤੇ ਤੁਸੀਂ ਇਸ ਫੇਸ ਪੈਕ ਨੂੰ, ਜਿੱਦਾਂ ਮੈਂ ਤੁਹਾਨੂੰ ਇਹ ਦੱਸਦੀ ਹਾਂ, ਇਸ ਫੇਸ ਪੈਕ ਨੂੰ ਇਸ ਤਰੀਕੇ ਨਾਲ ਲਗਾ ਲੈਂਦੇ ਆਪਣੇ ਚਿਹਰੇ ਤੇ, ਤੇ ਤੁਹਾਡੀ ਜਿਹੜੀ ਸਾਰੀ ਟੈਨਿੰਗ ਹੈ, ਤੁਹਾਡੀ ਜਿਹੜੇ ਮੱਥੇ ਕਈ ਵਾਰ ਹੁੰਦਾ ਨਾ ਮੱਥਾ ਡਾਰਕ ਹੋ ਜਾਂਦਾ, ਇਹ ਚੀਜ਼ਾਂ ਡਾਰਕ ਹੋ ਜਾਂਦੀਆਂ ਨੇ ਆਹ ਵਾਲੀਆਂ ਚੀਜ਼ਾਂ, ਕਿਉਂਕਿ ਇਹ ਟੈਨਿੰਗ ਜੰਮੀ ਹੁੰਦੀ ਹੈ। ਤੇ ਇਹ ਤੁਸੀਂ ਇਸ ਤਰੀਕੇ ਨਾਲ ਇਸ ਫੇਸ ਪੈਕ ਦਾ ਲਗਾ ਕੇ ਤੇ ਇਸਤੇਮਾਲ ਕਰ ਸਕਦੇ ਹੋ, ਬਹੁਤ ਹੀ ਕੰਮ ਦਾ ਹੈ, ਠੀਕ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਵੀਡੀਓ, ਵੱਧ ਤੋਂ ਵੱਧ ਲਾਈਕ ਵੀ ਕਰ ਦੇਣਾ, ਤਾਂ ਜੋ ਮੇਰੀਆਂ ਭੈਣਾਂ ਜਿਹੜੀ ਟੈਨਿੰਗ ਨਾਲ ਪਰੇਸ਼ਾਨ ਨੇ, ਕਈ ਵਾਰ ਕੁੜੀਆਂ ਕਾਲਜ ਵਾਲੀਆਂ, ਕਈ ਵਾਰ ਨੌਕਰੀ ਵਾਲੀਆਂ, ਕਈ ਵਾਰ ਘਰ ਹਾਊਸ ਵਾਈਫ ਹੁੰਦੀਆਂ ਜਿਹੜੀਆਂ, ਸਾਰਿਆਂ ਨੂੰ ਪਰੇਸ਼ਾਨੀ ਹੋ ਜਾਂਦੀ ਹੈ। ਕਿਉਂਕਿ ਦੇਖੋ ਕੱਪੜੇ ਹੁਣ ਆਪਾਂ ਨਾ ਤੇ ਮੂੰਹ ਤੇ ਕੱਪੜਾ ਸਾਰਾ ਦਿਨ ਲਿਆ ਹੁੰਦਾ, ਨਾ ਹੀ ਆਹ ਚੀਜ਼ ਤੇ ਲਿਆ ਹੁੰਦਾ, ਨਾ ਹੀ ਆਪਣੀਆਂ ਬਾਹਾਂ ਜਿਹੜੀਆਂ ਨੇ, ਚਲੋ ਫੁੱਲ ਬਾਜੂ ਕਈ ਵਾਰ ਕੋਈ ਪਾ ਵੀ ਲੈਂਦਾ, ਹੱਥ ਵੀ ਆਪਣੇ ਬਾਹਰ ਰਹਿੰਦੇ ਨੇ, ਪੈਰ ਵੀ ਬਾਹਰ ਰਹਿੰਦੇ ਨੇ, ਇਹਨਾਂ ਚੀਜ਼ਾਂ ਤੇ ਟੈਨਿੰਗ ਆ ਜਾਂਦੀ ਖਾਸ ਕਰਕੇ ਆਪਣੀ ਸਕਿਨ ਤੇ, ਕਿਉਂਕਿ ਇਹ ਹੁੰਦੀ ਹੈ ਸੌਫਟ ਤੇ ਸਿੱਧੀ ਧੁੱਪ ਆਪਣੀ ਸਕਿਨ ਦੇ ਅੰਦਰ ਤੱਕ ਜਾਂਦੀ ਹੈ ਤੇ ਕਾਲੀ ਪਰਤ ਜਿਹੜੀ ਇੱਥੇ ਜੰਮ ਜਾਂਦੀ ਹੈ। ਇਸ ਕਰਕੇ ਤੇ ਮਤਲਬ ਕਾਲਾ ਕਾਲਾ ਚਿਹਰਾ ਜਿਹੜਾ ਨਜ਼ਰ ਆਉਣ ਲੱਗ ਜਾਂਦਾ ਹੈ। ਕੋਈ ਵੀ ਆਪਾਂ ਫਿਰ ਆਪਾਂ ਕਰੀਮ ਵਗੈਰਾ ਇਸਤੇਮਾਲ ਕਰਦੇ ਹਾਂ ਤੇ ਉਹ ਆਪਣੇ ਚਿਹਰੇ ਤੇ ਨਾ ਜੰਮ ਜਾਂਦੀ ਹੈ, ਅਲੱਗ ਜਿਹੀ ਨਜ਼ਰ ਆਉਣ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਪੂਰੇ ਚਿਹਰੇ ਤੇ ਅਪਲਾਈ ਕਰ ਲੈਣਾ। ਕੌਫੀ ਜਿਹੜੀ ਹੈ ਨਾ ਸਾਡੀ ਸਕਿਨ ਨੂੰ ਗੋਰਾ ਵੀ ਕਰਦੀ ਹੈ ਔਰ ਸਕਿਨ ਦੇ ਅੰਦਰ ਮੋਇਸਚਰਾਈਜ਼ਰ ਵੀ ਪੈਦਾ ਕਰਦੀ ਹੈ, ਦਾਗ ਧੱਬਿਆਂ ਨੂੰ ਤੇ ਬਿਲਕੁਲ ਖਤਮ ਕਰ ਦਿੰਦੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਪੂਰੇ ਚਿਹਰੇ ਤੇ ਮੈਂ ਅਪਲਾਈ ਕਰ ਲਿਆ। ਇਹਨੂੰ ਮੈਂ 10 ਤੋਂ 12 ਮਿੰਟ ਆਪਣੇ ਚਿਹਰੇ ਤੇ ਰੱਖਾਂਗੀ, 15 ਮਿੰਟ ਵੀ ਰੱਖ ਲਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਤੇ ਇਹਨੂੰ ਰੱਖਣਾ ਹੈ ਤੇ ਤਾਂ ਜੋ ਤੁਸੀਂ ਪੂਰਾ ਜਿਹੜਾ ਅਸਰ ਹੈ ਇਹਦਾ ਸਕਿਨ ਦੇ ਅੰਦਰ ਤੱਕ ਜਾਵੇ, ਕਾਲੀ ਜਿਹੜੀ ਪਰਤ ਜੰਮੀ ਹੋਈ ਹੈ ਜੜ ਤੋਂ ਉਖਾੜੇ, ਠੀਕ ਹੈ ਜੀ। ਬਹੁਤ ਵਧੀਆ ਫੇਸ ਪੈਕ ਹੈ, ਜ਼ਰੂਰ ਇਹ ਟਰਾਈ ਕਰਨਾ ਘਰੇ ਜਿਨ੍ਹਾਂ ਦੇ ਟੈਨਿੰਗ ਹੈ, ਜਿਹੜੀਆਂ ਚਾਹਦੀਆਂ ਨੇ ਸਾਡੀਆਂ ਛਾਈਆਂ ਨਹੀਂ ਠੀਕ ਹੁੰਦੀਆਂ, ਸਾਡਾ ਰੰਗ ਗੋਰਾ ਨਹੀਂ ਹੁੰਦਾ, ਸਾਡੇ ਇੱਥੇ ਕਾਲੀ ਕਾਲੀ ਪਰਤ ਜੰਮੀ ਹੋਈ ਹੈ, ਕਈ ਵਾਰ ਛੋਟੇ ਛੋਟੇ ਜਿਹੜੇ ਹੁੰਦੇ ਨੇ ਨਾ ਨਿਸ਼ਾਨ ਜੇ ਕਾਲੇ ਕਾਲੇ ਉਹ ਪੈ ਜਾਂਦੇ ਨੇ ਵੀ ਉਹ ਠੀਕ ਨਹੀਂ ਹੋ ਰਹੇ। ਇਸ ਫੇਸ ਪੈਕ ਦੇ ਨਾਲ ਤੁਹਾਡੇ ਬਿਲਕੁਲ ਚਿਹਰੇ ਤੇ ਇੰਨਾ ਅਸਰ ਹੋਵੇਗਾ, ਇੰਨਾ ਨਿਖਾਰ ਹੋਵੇਗਾ ਕਿ ਤੁਸੀਂ ਹੈਰਾਨ ਹੋ ਜਾਓਗੇ ਕਿ ਸਾਨੂੰ ਪਹਿਲਾਂ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ YouTube ਤੇ। ਇਹ ਵਾਲੀ ਰੈਮਡੀ ਤੁਸੀਂ ਜ਼ਰੂਰ ਇਸਤੇਮਾਲ ਕਰਨਾ। ਕੋਲਗੇਟ ਜਿਹੜੀ ਉਹ ਵਾਈਟ ਵਾਲੀ ਹੀ ਲੈਣਾ। ਮੇਰੀ ਦੇਖੋ ਵਾਈਟ ਵਾਲੀ ਖਤਮ ਹੋ ਚੁੱਕੀ ਹੈ, ਮੈਂ ਫਿਰ ਵੀ ਉਹਦੇ ਵਿੱਚੋਂ ਕੱਢੀ ਹੈ, ਕਿਉਂਕਿ ਅਸੀਂ ਜਿਹੜੀ ਇਸਤੇਮਾਲ ਕਰ ਰਹੇ ਉਹ ਹੈਗੀ ਹੈ ਸਾਡੇ ਕੋਲ ਸੈਂਸੋਡਾਈਨ, ਠੀਕ ਹੈ। ਸੈਂਸੋਡਾਈਨ ਨਹੀਂ ਵਰਤਣੀ ਹੈਗੀ, ਇਹਦੇ ਵਿੱਚ ਕੋਲਗੇਟ ਵਰਤਣੀ ਹੈ ਵਾਈਟ ਵਾਲੀ, ਕਿਉਂਕਿ ਜਿਹੜੇ ਅਸੀਂ ਬਰੱਸ਼ ਕਰਨੇ ਉਹ ਅਸੀਂ ਕਰਦੇ ਹਾਂ ਸੈਂਸੋਡਾਈਨ ਨਾਲ, ਕਿਉਂਕਿ ਉਹਦੇ ਨਾਲ ਹੁੰਦਾ ਵੀ ਜਿਹੜਾ ਮੂੰਹ ਦੇ ਵਿੱਚੋਂ ਬਲੱਡ ਆਉਂਦਾ, ਦੰਦਾਂ ਵਿੱਚੋਂ ਬਲੱਡ ਆਉਂਦਾ, ਉਹਦੇ ਨਾਲ ਬਲੱਡ ਨਹੀਂ ਆਉਂਦਾ ਹੈਗਾ। ਸਾਡੇ ਦੰਦ ਜਿਹੜੇ ਨੇ ਵਾਈਟ ਵਾਈਟ ਰਹਿੰਦੇ ਨੇ, ਚਮਕਦਾਰ ਰਹਿੰਦੇ ਨੇ। ਤੇ ਜਿਹੜੀ ਕੋਲਗੇਟ ਹੁੰਦੀ ਹੈ, ਇਹ ਵੀ ਬਹੁਤ ਵਧੀਆ ਹੁੰਦੀ ਦੰਦਾਂ ਵਾਸਤੇ, ਪਰ ਮੈਂ ਖਾਸ ਕਰਕੇ ਇਹ ਫੇਸ ਵਾਸਤੇ ਹੀ ਰੱਖੀ। ਹੁਣ ਮੇਰੀ ਖਤਮ ਹੋ ਚੁੱਕੀ ਹੈ, ਕਿਉਂਕਿ ਮੈਂ ਘਰੇ ਪੈਰਾਂ ਤੇ ਵੀ ਇਸਤੇਮਾਲ ਕਰਦੀ ਰਹਿੰਦੀ ਹਾਂ, ਬਾਹਾਂ ਤੇ ਵੀ ਇਸਤੇਮਾਲ ਕਰਦੀ ਰਹਿੰਦੀ ਹਾਂ, ਤਾਂ ਜੋ ਜਿੰਨੀ ਵੀ ਟੈਨਿੰਗ ਹੈ ਸਾਡੀ ਸਾਰੀ ਹੀ ਰਿਮੂਵ ਹੋ ਜਾਵੇ, ਕਿਉਂਕਿ ਚਿਹਰੇ ਤੇ ਜਦੋਂ ਟੈਨਿੰਗ ਜੰਮਦੀ ਹੈ ਨਾ, ਚਿਹਰਾ ਗੰਦਾ ਤੇ ਭੱਦਾ ਜਿਹਾ ਨਜ਼ਰ ਆਉਣ ਲੱਗ ਜਾਂਦਾ ਹੈ। ਤੇ ਚਲੋ ਜੀ, ਹੁਣ ਮੈਂ ਇਹਨੂੰ ਰੱਖਦੀ ਹਾਂ ਥੋੜਾ ਟਾਈਮ, ਫਿਰ ਮੈਂ ਤੁਹਾਡੇ ਸਾਹਮਣੇ ਹੀ ਫੇਸ ਵਾਸ਼ ਕਰਕੇ ਆਉਂਦੀ, ਫਿਰ ਤੁਸੀਂ ਦੇਖਿਓ ਇਹਦਾ ਕਮਾਲ। ਤੁਹਾਡੇ ਸਾਹਮਣੇ ਫੇਸ ਨੂੰ ਮੈਂ ਸਾਫ਼ ਕਰਦੀ ਹਾਂ, ਠੀਕ ਹੈ। ਤੇ ਦੇਖਿਓ ਥੋੜੀ ਕੁ ਦੇਰ ਬਾਅਦ ਇਹਦਾ ਰਿਜ਼ਲਟ। ਹਾਂਜੀ, 10 ਤੋਂ 15 ਮਿੰਟ ਮੈਂ ਆਪਣੇ ਚਿਹਰੇ ਤੇ ਇਸ ਫੇਸ ਪੈਕ ਨੂੰ ਰੱਖਿਆ ਹੈ। ਤੁਸੀਂ ਦੇਖ ਸਕਦੇ ਹੋ ਚਿਹਰੇ ਦਾ ਰੰਗ ਬਿਲਕੁਲ ਸਾਫ਼ ਹੋ ਚੁੱਕਾ ਹੈ ਤੇ ਕੋਈ ਵੀ ਮੇਕਅਪ ਨਹੀਂ ਹੈਗਾ। ਜੇ ਤੁਸੀਂ ਆਖੋ ਵੀ ਮੈਂ ਕੋਈ ਕਰੀਮ ਲਗਾ ਕੇ ਆਈ ਹਾਂ ਜਾਂ ਕੁਝ ਲਗਾ ਕੇ ਆਈ, ਤੁਸੀਂ ਦੇਖ ਸਕਦੇ ਹੋ ਸਿਰਫ ਫੋਕੇ ਪਾਣੀ ਦੇ ਨਾਲ ਫੇਸ ਨੂੰ ਵਾਸ਼ ਕਰਕੇ ਤੇ ਡਾਇਰੈਕਟ ਸਿੱਧਾ ਮੈਂ ਕੈਮਰੇ ਦੇ ਸਾਹਮਣੇ ਆ ਗਈ ਤੁਹਾਡੇ ਸਾਹਮਣੇ ਰਿਜ਼ਲਟ ਲੈ ਕੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਲਿਪਸਟਿਕ ਵੀ ਮੇਰੀ ਉਤਰ ਗਈ ਮੂੰਹ ਧੋਂਦਿਆਂ। ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਚਿਹਰਾ ਬਿਲਕੁਲ ਸਾਫ਼ ਤੇ ਬਿਲਕੁਲ ਗਲੋਇੰਗ, ਬਿਲਕੁਲ ਮੁਲਾਇਮ ਹੋ ਚੁੱਕਾ ਹੈ। ਕੋਈ ਵੀ ਇਹਦਾ ਇਫੈਕਟ ਨਹੀਂ ਹੁੰਦਾ। ਅਗਰ ਤੁਹਾਡੇ ਮਨ 'ਚ ਡਾਊਟ ਹੋਵੇ ਜਾਂ ਕੋਲਗੇਟ ਦੇ ਨਾਲ ਜਾਂ ਸੋਡੇ ਦੇ ਨਾਲ ਵੀ ਕੋਈ ਚਿਹਰੇ ਤੇ ਅਸਰ ਪੈਂਦਾ ਹੈ, ਕੋਈ ਵੀ ਅਸਰ ਨਹੀਂ ਪੈਂਦਾ, ਉਲਟਾ ਵਧੀਆ ਹੀ ਅਸਰ ਪੈਂਦਾ ਹੈ। ਟੈਨਿੰਗ ਜਿਹੜੀ ਹੈ ਤੁਹਾਡੀ ਖਤਮ ਹੋ ਜਾਂਦੀ, ਰੰਗ ਜਿਹੜਾ ਚਿਹਰੇ ਦਾ ਹੈ ਨਾ, ਜਿੱਦਾਂ ਦਾ ਤੁਹਾਡੇ ਸਰੀਰ ਦਾ ਕਲਰ ਹੋਵੇਗਾ ਨਾ, ਉਦਾਂ ਦਾ ਹੀ ਤੁਹਾਡੇ ਚਿਹਰੇ ਦਾ ਕਲਰ ਹੋ ਜਾਵੇਗਾ। ਤੇ ਡਾਰਕ ਜਿਨ੍ਹਾਂ ਦਾ ਚਿਹਰਾ ਹੋ ਚੁੱਕਿਆ ਧੁੱਪ ਨਾਲ, ਬਿਲਕੁਲ ਸਾਫ਼ ਹੋ ਜਾਏਗਾ। ਸਾਂਵਲੇ ਰੰਗ ਨੂੰ ਇਹ ਗੋਰਾ ਕਰਦੀ ਹੈ। ਇਹ ਵਾਲੀ ਚੀਜ਼ ਲਗਾ ਕੇ ਤੁਸੀਂ ਦੇਖਿਓ, ਇੱਕ ਹਫਤਾ ਤੁਸੀਂ ਲਗਾ ਕੇ ਦੇਖੋ, ਫਿਰ ਦੇਖਿਓ ਰਿਜ਼ਲਟ। ਤੁਹਾਡਾ ਚਿਹਰਾ ਇੱਕ ਹਫਤਾ ਕੀ, ਇੱਕ ਦਿਨ ਵਿੱਚ ਹੀ ਫਰਕ ਪੈ ਜਾਂਦਾ ਹੈ। ਹਫਤਾ ਤੇ ਕਿਤੇ ਦੂਰ ਦੀ ਗੱਲ ਰਹੇਗੀ। ਇੱਕ ਦਿਨ ਦੇ ਵਿੱਚ ਇੱਕ ਵਾਰੀ ਹੀ ਇਹ ਵਾਲਾ ਨੁਸਖਾ ਅਜ਼ਮਾ ਕੇ ਤੁਸੀਂ ਦੇਖਿਓ, ਫਿਰ ਤੁਸੀਂ ਦੇਖਿਓ ਰਿਜ਼ਲਟ, 100% ਰਿਜ਼ਲਟ ਤੁਹਾਨੂੰ ਆਵੇਗਾ। ਇਸ ਨੁਸਖੇ ਨੂੰ ਤੁਸੀਂ ਲਿਖ ਲਓ, ਕਿਉਂਕਿ ਤਿੰਨ ਚਾਰ ਚੀਜ਼ਾਂ ਨੇ, ਕਈ ਵਾਰ ਬੰਦਾ ਭੁੱਲ ਜਾਂਦਾ ਹੈ। ਜਾਂ ਵੀਡੀਓ ਸੇਵ ਕਰ ਲਓ ਜਾਂ ਇਹਨਾਂ ਨੂੰ ਲਿਖ ਕੇ ਰੱਖ ਲਓ ਤੇ ਇਹ ਚੀਜ਼ਾਂ ਪਾ ਕੇ ਆਪਣੇ ਚਿਹਰੇ ਤੇ ਲਗਾ ਕੇ ਤੇ ਤੁਸੀਂ ਆਪਣੀ ਟੈਨਿੰਗ ਵੀ ਰਿਮੂਵ ਕਰ ਸਕਦੇ ਹੋ, ਰੰਗ ਵੀ ਗੋਰਾ ਕਰ ਸਕਦੇ ਹੋ ਔਰ ਚਿਹਰਾ ਬਿਲਕੁਲ ਮੁਲਾਇਮ ਤੇ ਜਿਨ੍ਹਾਂ ਦਾ ਸਰਦੀ ਦੇ ਵਿੱਚ ਚਿਹਰਾ ਖੁਸ਼ਕ ਹੋਣਾ ਸ਼ੁਰੂ ਹੋ ਜਾਂਦਾ, ਉਹ ਵੀ ਠੀਕ ਹੋ ਜਾਏਗਾ। ਤੇ ਲਓ ਜੀ, ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਪਾਵਰਫੁਲ ਲੱਗੀ ਹੋਵੇ, ਥੋੜੀ ਯੂਜ਼ਫੁਲ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜਿੱਥੋਂ ਵੀ ਤੁਸੀਂ ਵੀਡੀਓ ਦੇਖਦੇ ਹੋ, ਆਪਣੇ ਸ਼ਹਿਰ ਦਾ ਨਾਮ, ਪਿੰਡ ਦਾ ਨਾਮ, ਸਿਟੀ ਦਾ ਨਾਮ ਜ਼ਰੂਰ ਲਿਖਿਆ ਕਰੋ, ਤਾਂ ਜੋ ਮੈਨੂੰ ਪਤਾ ਚੱਲੇ ਕਿ ਕਿੱਥੋਂ ਕਿੱਥੋਂ ਮੇਰੇ ਵੀਵਰਸ ਮੈਨੂੰ ਦੇਖ ਰਹੇ ਨੇ। ਤੇ ਅੱਜ ਦੀ ਵੀਡੀਓ ਬਸ ਇੰਨੀ ਕੁ। ਕੱਲ ਨੂੰ ਮਿਲਾਂਗੇ ਨੈਕਸਟ ਵੀਡੀਓ ਵਿੱਚ ਤੇ ਇਸੇ ਹੀ ਸਮੇਂ ਤੇ, ਫਿਰ ਲੈਣੇ ਇਜਾਜ਼ਤ ਤੁਹਾਡੇ ਤੋਂ। ਕਮੈਂਟਾਂ 'ਚ ਜ਼ਰੂਰ ਦੱਸਿਓ ਕੋਈ ਵੀ ਪ੍ਰੋਬਲਮ ਹੋਈ ਤੁਹਾਡੇ ਚਿਹਰੇ ਤੇ, ਉਹਦਾ ਸੋਲੂਸ਼ਨ ਆਪਾਂ ਜ਼ਰੂਰ ਦੱਸਾਂਗੇ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.